ਕਿਸੇ ਨੇ ਬੜਾ ਸੋਹਣਾ ਸਮਝਾਇਆ ਏ ਕਿ ਜੇਕਰ ਇੱਕ ਆਲੂ ਖਰਾਬ ਹੋ ਜਾਵੇ ਨਾ, ਉਹਦਾ ਥੋੜ੍ਹਾ ਹਿੱਸਾ ਗਲ ਸੜ ਜਾਵੇ, ਤਾਂ ਅਸੀਂ ਉਸ ਨੂੰ ਕੱਟ ਕੇ ਸੁੱਟ ਦਿੰਦੇ ਹਾਂ ਤੇ ਬਾਕੀ ਬਚੇ ਹਿੱਸੇ ਨੂੰ ਅਸੀਂ ਵਧੀਆ ਬਣਾ ਕੇ ਵਰਤ ਲੈਂਦੇ ਹਾਂ। ਪਰ ਇਹ ਗੱਲ ਅਸੀਂ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚਦੇ। ਭਾਵੇਂ ਸਾਡੀ ਉਮਰ 15 ਸਾਲ ਲੰਘ ਚੁੱਕੀ ਹੈ, 20 ਸਾਲ ਲੰਘ ਚੁੱਕੀ ਹੈ, 25 ਸਾਲ ਲੰਘ ਚੁੱਕੀ ਹੈ, ਅਸੀਂ ਉਸ ਨੂੰ, ਉਸ ਬੀਤੇ ਹੋਏ ਕੱਲ੍ਹ ਨੂੰ ਸੋਚ ਸੋਚ ਕੇ ਆਪਣੇ ਆਪ ਨੂੰ ਕੋਸਦੇ ਰਹਿੰਦੇ ਹਾਂ ਕਿ ਮੈਂ ਜ਼ਿੰਦਗੀ ਵਿੱਚ ਆਹ ਨਹੀਂ ਕੁਝ ਕਰ ਸਕਿਆ ਜਾਂ ਮੈਂ ਆਹ ਨਹੀਂ ਕਰ ਸਕਦਾ, ਮੇਰੇ ਕੋਲੋਂ ਆਹ ਨਹੀਂ ਹੋਣਾ। ਪਾਸਟ ਨੂੰ ਲੈ ਕੇ ਅਸੀਂ ਚਿੰਤਾ ਵਿੱਚ ਰਹਿੰਦੇ ਹਾਂ, ਜਦ ਕਿ ਇਹ ਬਿਲਕੁਲ ਗਲਤ ਹੈ। ਸਾਨੂੰ ਉਸ ਆਲੂ ਦੀ ਤਰ੍ਹਾਂ ਤੇ ਗਲੇ ਸੜੇ ਹਿੱਸੇ ਵਾਂਗੂ ਜੋ ਸਾਡਾ ਸਮਾਂ ਬੀਤ ਚੁੱਕਾ ਏ, ਉਸ ਨੂੰ ਛੱਡ ਦੇਣਾ ਚਾਹੀਦਾ ਏ। ਇੱਕੇ ਥਾਂ ਤੇ ਸਟਕ ਹੋ ਕੇ ਨਹੀਂ ਰਹਿਣਾ ਚਾਹੀਦਾ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੀਦਾ ਏ। ਜਿਹੜੇ ਤੁਹਾਨੂੰ ਦੇਖ ਕੇ ਗੱਲਾਂ ਕਰਦੇ ਨੇ, ਉਂਗਲਾਂ ਕਰਦੇ ਨੇ, ਉਹਨਾਂ ਨੂੰ ਕੁਛ ਬਣ ਕੇ ਵਿਖਾਓ, ਕੁਛ ਕਰਕੇ ਵਿਖਾਓ। ਉੱਦਮ ਕਰਨਾ ਬੜਾ ਹੀ ਜ਼ਰੂਰੀ ਹੈ ਤੇ ਇਸ ਉੱਦਮ ਨਾਲ ਹੀ ਅਸੀਂ ਆਪਣੀ ਰਹਿ ਚੁੱਕੀ ਜ਼ਿੰਦਗੀ, ਜਿੰਨੀ ਵੀ ਰਹਿ ਚੁੱਕੀ ਜ਼ਿੰਦਗੀ ਹੈ, ਭਾਵੇਂ 10 ਸਾਲ ਹੋਰ ਹੈ, 20 ਸਾਲ ਹੋਰ ਹੈ, 30 ਸਾਲ ਹੋਰ ਹੈ, ਉਸ ਨੂੰ ਵਧੀਆ ਤਰੀਕੇ ਨਾਲ ਜੀ ਸਕਦੇ।